ਸੋ ਹਾਂਜੀ ਬਈ, ਅੱਜ ਦੀ ਨਵੀਂ ਵੀਡੀਓ ਤੇ ਅੱਜ ਆਪਾਂ ਚੱਲੇ ਹਾਂ ਜੀ ਸੂਰੇਵਾਲਾ ਬੱਕਰਾ ਮੰਡੀ ਤੇ ਤੇ ਆਪਾਂ ਤੁਹਾਨੂੰ ਦਿਖਾਵਾਂਗੇ ਜੀ ਕਿਹੜੇ ਕਿਹੜੇ ਜਾਨਵਰ ਆਉਣਗੇ ਮੰਡੀ ਤੇ। ਤੇ ਹਾਂਜੀ ਬਈ, ਆਪਾਂ ਪਹੁੰਚ ਗਏ ਹਾਂ ਜੀ ਬੱਕਰਾ ਮੰਡੀ ਤੇ। ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਪਮੇਰੀਅਨ ਡੌਗ, ਤੇ ਇਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਬਰਬਰੀ ਬੱਕਰੀਆਂ ਵੀ ਬਹੁਤ ਵਧੀਆ ਟੌਪ ਕੁਆਲਿਟੀ ਦੀਆਂ, ਤੇ ਇੱਕ ਬਰੀਡਰ ਆ ਵੀ ਟੌਪ ਕੁਆਲਿਟੀ ਦਾ ਖੜੇ ਕੰਨਾਂ ਦਾ। ਤੇ ਆ ਬੱਕਰੀਆਂ ਤੁਸੀਂ ਦੇਖ ਸਕਦੇ ਹੋ ਵੀ ਫੁੱਲ ਕੁਆਲਿਟੀ ਦੇ ਵਿੱਚ ਆ। ਇੱਧਰ ਬੀਟਲ ਤੇ ਦੇਸੀ ਬੱਕਰੀਆਂ ਆ ਗਈਆਂ ਬਈ, ਤੇ ਆ ਵੀ ਬੀਟਲ ਬੱਕਰੀ ਆ ਬਈ, ਮਗਰ ਬੱਚਾ ਇਹਦੇ ਇੱਕ। ਤੇ ਇੱਧਰ ਬੱਕਰਾ ਆ ਗਿਆ ਚਿੱਟੀਆਂ ਅੱਖਾਂ ਦਾ, ਤੇ ਆ ਪਾਠਾ ਬਈ, ਖੀਰੀ ਪਾਠਾ ਘੋਨੀ ਖੜੇ ਕੰਨ। ਸੋ ਹਾਂਜੀ ਬਈ, ਜੋ ਵੀਡੀਓ ਦੇ ਵਿੱਚ ਤੁਸੀਂ ਡੌਗ ਦੇਖ ਰਹੇ ਹੋ, ਦੋਨੋਂ ਸੇਲ ਆ ਬਈ, ਪਮੇਰੀਅਨ ਡੌਗ ਆ ਤੇ ਦੋਨੋਂ ਬੱਚੇ ਸੇਲ ਆ। ਤੇ ਜੇਕਰ ਕਿਸੇ ਨੇ ਖਰੀਦਣੇ ਆ, ਸਕਰੀਨ ਤੇ ਨੰਬਰ ਚੱਲੀ ਜਾਂਦਾ, ਇਹਨਾਂ ਨੰਬਰਾਂ 'ਤੇ ਸੰਪਰਕ ਕਰਕੇ ਤੁਸੀਂ ਦੋਨੋਂ ਬੱਚੇ ਖਰੀਦ ਸਕਦੇ ਹੋ ਬਈ। ਤੇ ਇਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਲਾਲ ਗੁਲਦਾਰ ਬਰਬਰੀ ਬੱਕਰੀ, ਤੇ ਇਹ ਬਈ ਦੋ ਤੋਂ ਤਿੰਨ ਮਹੀਨਿਆਂ ਦੀ ਗੱਭਣ ਤੇ ਚੰਗੇ ਥਣ ਹਵਾਨੇ ਦੀ ਆ, ਤੁਸੀਂ ਦੇਖ ਸਕਦੇ ਹੋ। ਇੱਧਰ ਬਈ ਦੋ ਬਰੀਡਰ ਆ, ਇੱਕ ਚਿੱਟੀਆਂ ਅੱਖਾਂ ਦਾ ਜਿਹੜਾ ਸਿੰਗਾਂ ਵਾਲਾ ਬੱਕਰਾ ਬਈ ਤੇ ਦੂਜਾ। ਤੇ ਇੱਧਰ ਤੁਸੀਂ ਦੇਖ ਸਕਦੇ ਹੋ ਬਈ ਚਿੱਟਾ ਘੋਨਾ ਬੱਕਰਾ ਖੜੇ ਕੰਨਾਂ ਦਾ, ਤੇ ਟੌਪ ਕੁਆਲਿਟੀ ਦੇ ਬੱਚੇ ਆਉਂਦੇ ਆ ਬਈ ਮੰਡੀ ਤੇ। ਇੱਧਰ ਦੇਸੀ ਤੇ ਬੀਟਲ ਬੱਕਰੀਆਂ, ਤੇ ਇੱਧਰ ਪੂਰੇ ਫੁੱਲ ਟੌਪ ਕੁਆਲਿਟੀ ਦਾ ਬਰਬਰੀ ਦਾ ਬੱਕਰਾ ਬਈ, ਤੇ ਜਮਾਂ ਗਿਆਰਾਂ ਨੰਬਰ ਕੰਨ ਆ ਬਈ, ਤੁਸੀਂ ਦੇਖ ਸਕਦੇ ਹੋ, ਤੇ ਫੁੱਲ ਕੁਆਲਿਟੀ ਦੇ ਵਿੱਚ ਆ ਬਈ, ਤੇ ਪੂਰੀ ਕੁੰਡੀ ਪੂਛ ਆ, ਤੁਸੀਂ ਦੇਖ ਸਕਦੇ ਹੋ। ਤੇ ਇੱਧਰ ਬਈ ਬਰਬਰੀ ਬੱਕਰੀਆਂ ਆ ਗਈਆਂ ਤੇ ਇੱਕ ਬੀਟਲ ਆ। ਤੇ ਇੱਧਰ ਬਈ ਮੁਰਗੇ ਆ ਗਏ, ਸੀਲ ਮੁਰਗੇ, ਮੁਰਗੀਆਂ ਬਹੁਤ ਜ਼ਿਆਦਾ ਹੁੰਦੇ ਵੀ ਇੱਥੇ, ਜੇਕਰ ਕਿਸੇ ਨੇ ਖਰੀਦਣੇ ਆ ਤੁਸੀਂ ਦੇਖ ਸਕਦੇ ਹੋ ਸੀਲ ਮੁਰਗੇ। ਤੇ ਇੱਧਰ ਬਈ ਤੁਸੀਂ ਦੇਖ ਸਕਦੇ ਹੋ ਇੱਕ ਡੌਗ ਹੋਰ ਬੈਠਾ, ਇਹ ਵੀ ਸੇਲ ਵਾਸਤੇ ਆ ਬਈ, ਤੇ ਦੇਖ ਸਕਦੇ ਹੋ ਕਿੰਨਾ ਸੋਹਣਾ ਲੱਗਦਾ ਪਿੰਜਰੇ ਦੇ ਵਿੱਚ ਬੈਠਾ। ਇੱਧਰ ਫੇਰ ਬਈ ਸੀਲ ਬੱਚੇ ਆ ਗਏ, ਸੀਲ ਮੁਰਗੇ ਮੁਰਗੀਆਂ। ਤੇ ਇੱਧਰ ਬਈ ਤੁਸੀਂ ਦੇਖ ਸਕਦੇ ਹੋ ਮੁਰਗੀ ਨੇ ਬੱਚੇ ਕੱਢੇ ਹੋਏ, ਚਕੋਰਾਂ ਦੇ ਬੱਚੇ ਆ, ਤੇ ਇੱਕ ਕਬੂਤਰਾਂ ਦਾ ਜੋੜਾ ਬਈ। ਤੇ ਬਹੁਤ ਸਾਰੇ ਜਾਨਵਰ ਆਉਂਦੇ ਆ ਮੰਡੀ ਦੇ ਵਿੱਚ, ਤੁਸੀਂ ਦੇਖ ਸਕਦੇ ਹੋ ਕਬੂਤਰ ਹੋ ਗਏ, ਚਕੋਰਾਂ ਦੇ ਬੱਚੇ ਹੋ ਗਏ, ਤੇ ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਬਈ। ਤੇ ਇੱਧਰ ਵੀ ਇੱਕ ਕਬੂਤਰ ਲਈ ਬੈਠਾ ਬਈ, ਤੇ ਦੇਖ ਸਕਦੇ ਹੋ ਵੀ ਕਿੰਨੇ ਸੋਹਣੇ ਕਬੂਤਰ ਆ ਤੇ ਬਹੁਤ ਜ਼ਿਆਦੇ ਆ। ਤੇ ਜੇਕਰ ਕਿਸੇ ਨੇ ਕਬੂਤਰ ਲੈਣੇ ਹੋਣ ਤਾਂ ਉਹ ਵੀ ਮੰਡੀ ਤੇ ਪਹੁੰਚ ਸਕਦਾ ਬਈ। ਤੇ ਇੱਧਰ ਖਾਣ ਪੀਣ ਲਈ ਰੇਹੜੀਆਂ ਲੱਗੀਆਂ ਹੋਈਆਂ ਬਈ। ਤੇ ਇੱਧਰ ਫੇਰ ਬਰਬਰੀ ਬੱਕਰੀਆਂ ਆ ਗਈਆਂ ਬਈ। ਤੇ ਜੇਕਰ ਕਿਸੇ ਨੇ ਬਰਬਰੀ ਬੱਕਰੀਆਂ ਲੈਣੀਆਂ ਜਾਂ ਬੀਟਲ ਬੱਕਰੀਆਂ ਲੈਣੀਆਂ ਤਾਂ ਤੁਸੀਂ ਸੂਰੇਵਾਲਾ ਮੰਡੀ ਤੇ ਆ ਸਕਦੇ ਬਈ, ਬਹੁਤ ਜ਼ਿਆਦੇ ਜਾਨਵਰ ਆਉਂਦੇ ਆ। ਇੱਧਰ ਤੁਸੀਂ ਦੇਖ ਸਕਦੇ ਵੀ ਫੇਰ ਸੀਲ ਮੁਰਗੀਆਂ ਆ ਗਈਆਂ, ਕਾਲੀ ਰੰਗ 'ਚ ਆ ਗਈਆਂ, ਤੇ ਇਹ ਵੀ ਬੱਚੇ ਆ ਬਈ ਸੀਲ ਦੇ ਹਜੇ। ਤੇ ਇੱਧਰ ਇੱਕ ਬਾਈ ਹੋਰ ਲਈ ਜਾਂਦਾ ਬੀਟਲ ਪੱਠ, ਤੇ ਇੱਧਰ ਇੱਕ ਹੋਰ ਆ ਗਈ ਬੱਕਰੀ ਬਈ। ਤੇ ਤੁਸੀਂ ਮੰਡੀ ਦਾ ਦ੍ਰਿਸ਼ ਵੀ ਦੇਖ ਸਕਦੇ ਵੀ ਕਿੰਨਾ ਜ਼ਿਆਦਾ ਇਕੱਠ ਹੁੰਦਾ ਮੰਡੀ ਦੇ ਵਿੱਚ, ਤੇ ਬਹੁਤ ਜ਼ਿਆਦਾ ਗਾਹਕ ਆਉਂਦਾ ਤੇ ਬਹੁਤ ਜ਼ਿਆਦਾ ਮਾਲ ਆਉਂਦਾ। ਬਰਬਰੀ, ਬੀਟਲ, ਕਾਟੂ ਮਾਲ, ਕੁੱਕੜ, ਕਬੂਤਰ, ਸਾਰੇ ਤਰ੍ਹਾਂ ਦੇ ਜਾਨਵਰ ਆਉਂਦੇ ਆ। ਤੁਸੀਂ ਦੇਖ ਸਕਦੇ ਵੀ ਕਿੰਨੀ ਭਰਦੀ ਹੈ ਮੰਡੀ, ਤੇ ਸੂਰੇਵਾਲਾ ਮੰਡੀ ਹੈ ਬਈ, ਤੇ ਬਹੁਤ ਜ਼ਿਆਦਾ ਜਾਨਵਰ ਆਉਂਦੇ ਆ ਇੱਥੇ। ਜੇਕਰ ਕਿਸੇ ਨੇ ਜਾਨਵਰ ਲੈਣੇ ਆ ਤਾਂ ਉਹ ਮੰਡੀ ਤੇ ਆ ਕੇ ਤੁਸੀਂ ਖਰੀਦ ਸਕਦੇ ਹੋ ਬਈ। ਤੇ ਆਪਾਂ ਆ ਗਏ ਜੀ ਮੰਡੀ ਤੋਂ ਵਾਪਸ, ਤੇ ਮੀਂਹ ਆ ਗਿਆ ਸੀਗਾ ਰਸਤੇ ਦੇ ਵਿੱਚ, ਤੇ ਹੁਣ ਆਪਾਂ ਆ ਗਏ ਜੀ ਘਰ ਨੂੰ ਵਾਪਸ। ਇਹ ਸੀ ਅੱਜ ਦਾ ਵਲੌਗ। ਜੇਕਰ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ। ਧੰਨਵਾਦ।